ਆਵਾਜ਼ ਸੁਣੋ ਬਾਈ ਟਰੈਕਟਰ ਦੀ, ਕਿਆ ਸੋਹਣੀ ਆ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਾਈ ਸ਼ਾਮ ਦਾ ਟਾਈਮ ਹੈ, ਟਰੈਕਟਰ ਦੇਣ ਲੱਗੇ ਜੀ ਨਵਾਂ ਆਪਾਂ, ਠੀਕ ਹੈ ਜੀ। ਤੇ ਇਹ ਆਪਣੇ ਕੋਲ ਅੱਜੇ ਆਏ ਤੇ ਬਾਈ ਦੋ ਤਿੰਨ ਟਰੈਕਟਰ ਨਵੇਂ। ਆਪਣੇ ਕੋਲ ਦੋ ਟਰੈਕਟਰ ਹੀ ਰਹਿ ਗਏ ਸੀ ਸਟਾਕ 'ਚ, ਆ ਤਿੰਨ ਟਰੈਕਟਰ ਅੱਜ ਆਏ ਸੀ ਨਵੇਂ ਆਪਣੇ ਕੋਲ। 3055 DI HT ਜਿਹੜਾ ਦੋ ਸਪੀਡਾਂ ਵਾਲਾ ਜੀ, ਠੀਕ ਹੈ ਜੀ। ਮਿਲੋ ਜੋਤ ਬਾਲਾ ਜੀ ਨੂੰ। ਹੋਰ ਬਾਲਾ ਜੀ?
ਬਾਲਾ ਜੀ।
ਠੀਕ ਹੈ ਜੀ।
ਵਾਹ, ਨਜ਼ਾਰੇ ਆ ਬਾਈ।
ਤੇ ਇੱਧਰ ਮਾਮੇ ਦਾ ਮੁੰਡਾ ਬਾਈ ਕਰਨਵੀਰ ਸਿੰਘ।
ਸੰਘਾੜੀਆ ਜੀ।
ਕਿਹੜਾ?
ਇਹਨਾਂ ਦਾ ਨਾਂ ਹੋਰ ਲੋਟਦਾ।
ਗੋਤ?
ਸਨਖਟ।
ਸਨਖਟ।
ਕਹਿੰਦਾ ਇਹ ਤਾਂ ਸੁਣਿਆ ਵੀ ਨਹੀਂ ਕਿਸੇ ਨੇੜੇ ਤੇੜੇ।
ਚੱਲ ਕੋਈ ਗੱਲ ਨੀ।
ਗੋਤੀ ਵੀ ਟੱਕਰੇ ਕੋਈ
ਬਾਈ ਜੇ ਕਿਸੇ ਦਾ ਗੋਤ ਹੋਇਆ ਸੰਕਟ ਨਹੀਂ, ਸਨਖਟ।
ਸਨਖਟ।
ਜੇ ਕਿਸੇ ਦਾ ਗੋਤ ਹੋਇਆ ਤਾਂ ਬਾਈ ਨੂੰ ਜਰੂਰ ਦੱਸਿਆ, ਕਹਿੰਦਾ ਅਜੇ ਤੱਕ ਮੈਨੂੰ ਮੇਰਾ ਗੋਤੀ ਨਹੀਂ ਮਿਲਿਆ। ਠੀਕ ਆ ਬਾਈ, ਜੇ ਕਿਸੇ ਦਾ ਗੋਤ ਸੰਕਟ ਹੋਇਆ ਤਾਂ ਬਾਈ ਬਾਈ ਨੂੰ ਜਰੂਰ ਕੰਟੈਕਟ ਕਰਨਾ। ਨੰਬਰ ਬੋਲ ਦੇ ਬਾਈ ਆਪਣਾ।
ਨੰਬਰ ਕੋਈ ਨਾ, ਤੈਨੂੰ ਹੁਣ ਯਾਦ।
ਠੀਕ ਆ। ਤੇ ਜੋਤ ਕਿਹੜਾ ਦੋ ਸਪੀਡਾਂ ਵਾਲਾ ਬਾਈ ਦੇਣ ਲੱਗੇ ਆ?
ਹਾਂ।
ਠੀਕ ਆ।
10 ਵੀ ਤਾਂ ਲੋੜ ਹੀ ਨਹੀਂ ਹੈ।
ਹਾਂ, ਦੋ ਵਾਲੀ ਵਧੀਆ ਚੱਲਦਾ ਹੈ।
ਦੋ ਹੀ ਬਹੁਤ।
ਠੀਕ ਆ। ਤੇ ਬਾਈ ਮਿਲਾਉਂਦੇ ਆ ਜੋਤ ਦੇ ਫਾਦਰ ਸਾਹਿਬ ਮਾਮਾ ਜੀ ਨਾਲ। ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁੱਗੇ।
ਉਹ ਠੀਕ ਹੈ ਜੀ?
ਹਾਂ।
ਆਜੋ ਤੁਸੀਂ ਵੀ ਨਾਲੇ ਆਜੋ ਜੀ।
ਹਾਂਜੀ ਹਾਂ।
ਤੇ ਉਹ ਟਰੈਕਟਰ ਦੇ ਦਿੱਤਾ ਨਵਾਂ ਅੱਜ ਹੈ ਜੀ?
ਦੇਤਾ ਜੀ।
ਹਾਂਜੀ।
ਇਹ ਮਾਮਾ ਜੀ ਨੇ ਆਪਣੇ ਵਿੱਕੀ ਵੀਰੇ ਦੇ।
ਹਾਂਜੀ ਹਾਂਜੀ, ਭੋਜੇ ਮਾਜਰੇ ਤੋਂ।
ਉਹ ਫਿਰ ਸਾਡੇ ਸਾਰੇ ਦੇ ਮਾਮਾ ਜੀ ਹੋ ਗਏ।
ਠੀਕ ਆ, ਹਾਂ।
ਜਿਵੇਂ ਅਸੀਂ ਸਾਰੇ ਤੇਰੇ ਮਾਮਾ ਜੀ ਆ।
ਹਾਂ।
ਤੇ ਇੱਧਰ ਮਾਮਾ ਜੀ ਟਰੈਕਟਰ ਪਹਿਲਾਂ ਲੈ ਕੇ ਹੋਏ ਆਪਣਾ।
ਹਾਂਜੀ, ਪਹਿਲਾਂ ਗਿਆ ਵਾ ਇਹਨਾਂ ਕੋਲ।
55 ਕਿ 65 ਜੀ?
55 ਜੀ।
55 ਹੀ।
55 ਜੀ, ਠੀਕ ਹੈ ਜੀ।
ਇਹਨਾਂ ਨੂੰ ਸਪੈਸ਼ਲ ਸਿਫਾਰਿਸ਼ ਪਾਈ ਹੈ।
ਅੱਛਾ ਜੀ।
ਟਰੈਕਟਰ ਚਲਾ ਕੇ ਦੇਖਿਆ ਹੋਇਆ।
ਠੀਕ ਹੈ ਜੀ।
ਬਾਈ ਉਹਨਾਂ ਨੇ ਦੱਸਿਆ ਜੀ।
ਓਕੇ ਜੀ।
ਰਿਸ਼ਤੇਦਾਰ ਨੇ ਵੀ ਟਰੈਕਟਰ 3055 ਇੰਡੋ ਫਾਰਮੇ ਲਓ।
ਠੀਕ ਹੈ ਜੀ।
ਬਾਈ ਨੇ ਹੋਰ ਪਾਸੇ ਵੀ ਜਾਂਦੇ।
ਮੈਂ ਤੁਹਾਡੇ ਕੋਲ ਤਾਂ 2 ਸਾਲ ਹੋ ਗਏ ਜੀ ਗਏ ਨੂੰ।
ਹਾਂ, 2 ਸਾਲ ਹੋ ਗਏ।
2 ਸਾਲ।
ਕੋਈ ਪ੍ਰੋਬਲਮ ਨਹੀਂ ਜੀ?
ਨਾ, ਕੋਈ ਸਮੱਸਿਆ।
ਖਰਚਾ ਪੱਤਾ ਵੀ ਜਾਇਜ਼ ਹੈ ਟਰੈਕਟਰ ਦਾ?
ਬਿਲਕੁਲ ਜੀ।
ਇਹਨਾਂ ਦੇ ਜ਼ੋਰ ਨਾਲੇ ਆਪਣਾ ਟਰੈਕਟਰ ਬਾਈ ਨੂੰ ਲੈ ਕੇ ਚੱਲੇ।
ਠੀਕ ਹੈ ਜੀ, ਰਿਸ਼ਤੇਦਾਰ ਨੇ ਇਹਨਾਂ ਦੇ।
ਇਹਨਾਂ ਰਿਸ਼ਤੇਦਾਰ ਨੇ ਖਾਸ।
ਇਹ ਆਪਣਾ ਕਿਹੜੇ ਪਿੰਡ ਚੱਲੇ ਜੀ?
ਇਹ ਆਪਣਾ ਭੱਦਲ ਖਾਸ ਜੀ।
ਭੱਦਲ ਪਿੰਡ, ਠੀਕ ਹੈ।
ਸੋਨਾਲੀਕਾ ਟਰੈਕਟਰ ਵਿੱਚ ਕੱਟਿਆ ਆਪਾਂ ਨੇ 35।
ਸੋਨਾਲੀਕਾ 35।
ਹਾਂ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਚਲੋ ਆਜੋ ਕਰੀਏ ਫੋਟੋ ਜੀ।
ਬਾਈ ਆ ਜਾਓ 2 ਮਿੰਟ।
ਇਹਨਾਂ ਨੇ ਲਿਆ ਜੀ ਟਰੈਕਟਰ। ਹਾਂ।
ਜੱਕਦੇ ਆ।
ਹਾਂਜੀ, ਬਾਈ ਨੇ ਵੀ ਵੈਸੇ ਕਹਿੰਦੇ ਵੀਡੀਓ ਵੀਡੀਓ ਦੇਖਦੇ ਆ।
ਵਧੀਆ ਬਾਈ, ਇਹ ਦੇਖਿਆ ਵੀਡੀਓ ਦੇਖਿਆ ਕਈ ਏਦਾਂ।
ਠੀਕ, ਓਕੇ ਜੀ, ਓਕੇ।
ਹਾਂ, ਵਧੀਆ ਟਰੈਕਟਰ ਹੈ ਏਦਾਂ।
ਠੀਕ ਹੈ ਜੀ।
ਦਿਲ ਕਰ ਗਿਆ ਵੀ ਇਹ।
ਬਾਕੀ ਚਲੋ ਤੁਹਾਨੂੰ ਵਰਤੇ ਤੇ ਪਤਾ ਲੱਗੂਗਾ ਜੀ।
ਹਾਂ।
ਠੀਕ ਨੇ।
ਕੋਈ ਨਹੀਂ, ਚਲੋ ਏਦਾਂ ਹੁਣ ਦੇਖਿਆ ਹੀ ਆ, ਹੋਰ ਬੰਦਿਆਂ ਕੋਲ ਹੈਗੇ ਆਪਣੇ ਕੋਲ।
ਠੀਕ ਹੈ ਜੀ।
ਬਹੁਤ ਦੇਖ ਕੇ ਦਿਲ ਕਰਿਆ ਵੀ ਹਾਂ ਠੀਕ ਹੈ, ਟਰੈਕਟਰ ਲਈਏ ਆਪਣਾ।
ਓਕੇ ਜੀ, ਓਕੇ, ਠੀਕ ਹੈ।
ਜਿਹੜਾ ਆਪਣਾ ਸਿਸਟਮ ਹੈ, ਪਹਿਲਾਂ ਆਪਣਾ ਟਰੈਕਟਰ ਮਾਮਾ ਜੀ ਕੋਲ ਤਾਂ।
ਹਾਂਜੀ ਹਾਂ।
ਇਹ ਅੱਗੇ ਆਪਣੇ ਰਿਸ਼ਤੇਦਾਰ ਲਿਆਏ।
ਹਾਂਜੀ ਹਾਂ।
ਸੇਲਮੈਨ ਦਾ ਕੋਈ ਆਪਣੇ ਕੋਲ ਹੈ ਨਹੀਂ।
ਨਹੀਂ ਹੈਗਾ ਸੇਲਮੈਨ, ਆਪਾਂ ਹੀ ਕੰਮ।
ਇਹਨਾਂ ਨੇ ਆਪਣਾ ਰਿਸ਼ਤੇਦਾਰ ਹੋਰ ਲੈ ਕੇ ਆਉਣਾ ਅੱਗੇ।
ਹਾਂ ਜੀ ਹਾਂ।
ਇਹਦੇ ਸਿਫਾਰਿਸ਼ ਚੱਲਣੀ।
ਇਹ ਤਾਂ ਅੱਗੇ ਅੱਗੇ ਦੇਖ ਕੇ, ਇਹ ਤਾਂ ਅੱਗੇ ਅੱਗੇ ਦੇਖ ਕੇ
ਆਪਣਾ ਟਰੈਕਟਰ ਚੈਨੇ ਬਣੀ ਹੋਈ ਹੈ।
ਹਾਂ ਜੀ ਹਾਂ।
ਉਹੀ ਕੰਮ ਚੱਲਦਾ।
ਦੇਖ ਕੇ ਪਤਾ ਲੱਗਦਾ, ਜਿਹੜੀ ਚੀਜ਼ ਕੋਈ ਵਰਤਦਾ ਉਹਨੂੰ ਪਤਾ ਲੱਗਦਾ ਕਿ
ਵਰਤੇ ਤੇ ਪਤਾ ਲੱਗਦਾ ਅਸਲ 'ਚ ਜੀ।
ਬਿਲਕੁਲ ਜੀ, ਬਿਲਕੁਲ।
ਹਾਂ।
ਜੇ ਕੋਈ ਪ੍ਰੋਬਲਮ ਹੁੰਦੀ, ਮਾਮਾ ਜੀ ਨੇ ਮਨਾ ਕਰ ਦਿੰਦਾ ਵੀ ਇਹ ਤੁਸੀਂ ਹੈਰਾਨ ਨਾ ਹੋਇਓ।
ਹਾਂਜੀ ਹਾਂ, ਬਿਲਕੁਲ।
ਕੋਈ ਪ੍ਰੋਬਲਮ ਹੁੰਦੀ।
ਬਿਲਕੁਲ ਜੀ, ਬਿਲਕੁਲ।
ਹੁਣ ਅੱਗੇ ਇਹਨਾਂ ਨੇ ਅੱਗੇ ਸਿਫਾਰਿਸ਼ ਪਾਉਣੀ, ਇਹਨਾਂ ਨਾਲ ਦਵਾਉਣਾ ਟਰੈਕਟਰ।
ਠੀਕ ਹੈ ਜੀ।
ਕੋਈ ਨਹੀਂ, ਓਕੇ ਜੀ। ਚੱਲਦਾ ਰਹਿੰਦਾ ਹੈ।
ਠੀਕ ਹੈ ਜੀ।
ਲੇਕਿਨ ਵਧੀਆ ਚੀਜ਼ ਦਾ ਵਧੀਆ ਬੋਲੂਗਾ ਬੰਦਾ ਕੋਈ ਵੀ ਹੈ।
ਰੇਟ ਘੱਟ ਹੈ ਜੀ, ਡੀਜ਼ਲ ਖਰਚਾ ਘੱਟ ਹੈ, ਕੰਮ ਟਰੈਕਟਰ ਪੂਰਾ ਵਧੀਆ ਕਰਦਾ।
ਬਿਲਕੁਲ ਜੀ, ਬਿਲਕੁਲ। ਠੀਕ ਹੈ।
ਠੀਕ ਹੈ ਵੀਰ।
ਠੀਕ ਹੈ ਜੀ, ਓਕੇ ਜੀ, ਓਕੇ। ਚਲੋ ਫੋਟੋ।
ਹਾਂ ਜੋਤ ਵੀਰੇ, ਕਰੀਏ ਫੋਟੋ?
ਨਹੀਂ, ਆ ਜਾ ਕਰੀਏ ਫੋਟੋ ਹੀ ਕਰਨੀ ਹੁਣ ਆਪਾਂ ਨੇ।
ਹਾਂ, ਚਾਬੀ ਤਾਂ ਟੁੱਟ ਗਈ ਆ ਤੁਹਾਡੀ। ਚਾਬੀ ਦਾ ਮੂਹਰੇ ਤੇ ਨਾ ਚੁੰਝ ਜੀ ਬਾਈ ਜਿਹੜੀ ਹੁੰਦੀ ਆ, ਉਹ ਨਹੀਂ ਹੁੰਦੀ ਜਿਹੜੀ ਮੂਹਰੇ ਚੁੰਝ ਜੀ, ਜਿਹੜੀ ਮੇਨ ਵਿੱਚ ਕੰਮ ਕਰਦੀ, ਉਹ ਟੁੱਟ ਗਈ ਸਾਡੀ ਬਾਈ।
ਦੂਈ ਬਣਾਉਣੀ ਆਪਾਂ ਲੱਕੜੀ ਵਾਲੀ।
ਹਾਂ ਬਾਈ, ਪਹਿਲਾਂ ਅਸੀਂ ਇਹਨੂੰ ਜੋੜਿਆ ਵੀ ਤਾਂ ਟਾਂਕੇ ਟੂੰਕੇ ਲਾ ਕੇ, ਉਹ ਫੇਰ ਟੁੱਟ ਗਈ। ਹੁਣ ਕੰਪਨੀ ਨੂੰ ਕਿਹਾ ਵੀ ਸਾਨੂੰ ਨਵੀਂ ਚਾਬੀ ਬਣਾ ਕੇ ਦਿਓ, ਹਨਾ? ਬਣਾਉਣੇ, ਹਾਂ ਹਾਂ, ਦਿਓ। ਉਹ ਜੀ ਮੂੰਹ ਮਿੱਠਾ ਹੋ ਗਿਆ ਬਾਈ ਸਾਰਿਆਂ ਦਾ। ਬਾਈ ਹੌਲੀ ਖਾ ਲੈ ਯਾਰ।
ਖਾਂਦੇ ਦੰਦੀ ਵੱਢੀ।
ਹਾਂ।
ਬੜਾ ਬਹੁਤ ਹੈ ਬਿੱਗ ਲੱਡੂ ਮਿੱਠਾ ਜੀ।
ਆਪਾਂ ਜਦੋਂ ਮਿੱਠਾ ਖਾਸਾ ਖਾਈ ਜਾਂਦੇ ਆ ਸਾਰੀ ਏਜੰਸੀਆਂ 'ਚ।
ਕੌਣ?
ਆਪਾਂ। ਹੈਂ? ਕਦੇ ਬਾਈ ਉੱਧਰ ਟਰੈਕਟਰ ਵਿਕਦਾ, ਉੱਧਰ ਤੇ ਵੀ ਆ ਜਾਂਦਾ ਸਾਨੂੰ।
ਉਹ ਹੁੰਦਾ ਨਾ।
ਹਾਂ।
ਸ਼ੂਗਰ ਪੂਰੀ ਰੱਖਣੀ ਪੈਂਦੀ ਆ।
ਹਾਂ।
ਤਾਂ ਹੀ ਮਿੱਠੀਆਂ ਮਿੱਠੀਆਂ ਗੱਲਾਂ ਬੋਲਦਾ।
ਸ਼ੂਗਰ ਆਪਾਂ ਨੂੰ ਹੋਈ ਲੈ ਪੱਕੀ ਤੂੰ।
ਨਾ ਨਾ, ਮੈਨੂੰ ਨਹੀਂ ਹੁੰਦੀ।
ਹੁੰਦੀ ਨਹੀਂ? ਠੀਕ ਆ। ਤੇ ਦੋ ਚਾਬੀ ਯਾਰ, ਹਨੇਰਾ ਹੁੰਦਾ ਬਾਈ। ਟਾਈਮ ਤੇ ਚੱਲੀ ਆ ਪਹਿਲਾਂ ਯਾਰ। ਹੈਂ?
ਹੁੰਦਾ ਆ।
ਲਓ ਜੀ ਬਾਈ। ਹਾਂ, ਠੀਕ ਹੈ ਜੀ।
ਬਾਈ ਜੀ, ਮੁਬਾਰਕਾਂ ਜੀ ਬਹੁਤ।
ਓਕੇ ਜੀ, ਮੁਬਾਰਕਾਂ ਜੀ ਸਾਰਿਆਂ ਨੂੰ ਬਾਈ। ਸਾਡਾ ਵੀਰ ਸਪੈਸ਼ਲ ਪਹੁੰਚਿਆ ਬਾਈ। ਜੋਗਿੰਦਰ ਵੀਰੇ, ਅਸੀਂ ਵੀ ਜਾਂਦੇ ਹੁੰਦੇ ਯਾਰ ਤੁਹਾਡਾ ਟ੍ਰਿਪ ਦਾ, ਤੂੰ ਆਇਆ, ਸਾਨੂੰ ਬਹੁਤ ਖੁਸ਼ੀ ਹੋਈ ਬਾਈ।
ਚਲੋ ਵਧੀਆ।
ਹੈ ਵੀਰੇ, ਬਹੁਤ ਖੁਸ਼ੀ ਹੋਈ ਸਾਡੀ।
ਆ ਲੈ, ਅੱਜ ਇੰਡੋ ਫਾਰਮ ਦਾ ਵੀ ਅੱਜ ਆਪਾਂ ਲੱਡੂ ਖਾਣੇ ਆ।
ਇਹਨਾਂ ਵਾਸਤੇ ਤਾਂ ਕੋਈ ਬੜੀ ਗੱਲ ਨਹੀਂ ਯਾਰ, ਨਵਾਂ ਟਰੈਕਟਰ ਦੇਣਾ। ਸਾਨੂੰ ਤਾਂ ਬਾਈ ਬਹੁਤ, ਮਤਲਬ ਕਿ ਵਿਆਹ ਜਿੰਨਾ।
ਸਾਨੂੰ ਵਿਆਹ ਜਿੰਨਾ ਚਾਅ ਹੁੰਦਾ ਵੀਰੇ।
ਨਹੀਂ ਯਾਰ, ਸਾਨੂੰ ਵੀ ਚੜ੍ਹਿਆ ਹੁੰਦਾ, ਤਾਂ ਹੀ ਮੈਂ ਦੇਖ ਕੇ
ਕਿੱਥੇ ਤੁਹਾਨੂੰ ਚੜ੍ਹਿਆ? ਇਹ ਤਾਂ ਬਾਈ ਹੁੰਦਾ ਤਾਂ ਨਿਕਲਦੇ ਨਹੀਂ ਹੈਗੇ।
ਨਹੀਂ, ਤਾਂ ਹੀ ਉਹ ਬਾਈ ਨੂੰ ਕੰਮ ਬਹੁਤ ਆ ਯਾਰ।
ਬਾਹਰੇ ਫੋਟੋਆਂ ਫੋਟੋਆਂ ਕਰਕੇ ਗੋਲ ਮੋਲ ਕਰਦਾ।
ਬਾਈ ਨੂੰ ਕੰਮ ਬਹੁਤ ਆ।
ਤਾਂ ਹੀ ਕਹਿਣਾ ਸਾਡੇ ਨਾਲ ਜੁਆਇਨ।
ਬਾਈ, ਘੜੀ ਬਾਹਰ ਵਾਲੀ ਹੈ ਇਹ?
ਇਹ ਇੰਡੀਆ
ਹਾਂ, ਬਾਹਰ ਵਾਲੀ ਘੜੀ ਆ।
ਬ੍ਰਾਂਡ ਪਾਉਂਦਾ ਇਹ, ਠੀਕ ਹੈ ਨਾ।
ਹੋਰ ਬਾਈ, ਟਰੈਕਟਰ ਅੱਜ ਵੇਚਿਆ ਕੋਈ?
ਨਹੀਂ ਵੀਰੇ, ਅੱਜ ਇੱਧਰ ਵੇਚਤਾ ਸੀ ਬਸ, ਇੱਕੋ ਗੱਲ।
ਇੱਕੋ ਗੱਲ ਹੈ।
ਇੱਕੋ ਗੱਲ ਆ ਸਾਡੀ।
ਹਾਂ ਬਾਈ, ਇਹ ਗੱਲ ਸਾਡੀ ਹੈਗੀ ਆ, ਬਾਈ ਨਾਲ ਦਾ ਟਰੈਕਟਰ ਵਿਕੇ ਅਸੀਂ ਖੁਸ਼ ਹੁੰਨੇ ਆ।
ਇੱਧਰ ਅਸੀਂ
ਸਾਡਾ ਵਿਕੇ ਬਾਈ ਨਾਲ ਹੀ ਵੈਸੇ ਉਹ ਹੁੰਨੇ ਆ ਥੋੜਾ ਜਿਹਾ।
ਹੈ ਉਹ ਇੱਕ ਨਾਲ ਆਪਾਂ ਰਲ ਮਿਲ ਕੇ ਰਹਿੰਦੇ, ਠੀਕ ਹੈ।
ਹਾਂ ਬਾਈ, ਟਰੈਕਟਰ ਆ ਤੁਹਾਡੇ ਕੋਲ ਦੋ ਵਿੱਚ ਸਵਰਾਜ। ਕਿੰਨੇ ਕਿੰਨੇ ਮਾਡਲ ਆ ਪੁਰਾਣੇ?
ਉਹ ਤਾਂ ਕੰਮ ਕੰਮ ਵਾਲੇ ਉਹਦਾ।
ਇੱਕ 18, ਇੱਕ ਇੱਧਰ ਖੜੇ 19 ਮਾਡਲ, 18 ਤੇ 19 ਮਾਡਲ।
18 ਤੇ 19 ਮਾਡਲ ਹੈ। ਚੱਲ।
ਬਣਾ ਦੀ ਵੀਡੀਓ, ਕੱਲ੍ਹ ਨੂੰ ਪਾ ਦੀ।
ਹਾਂ, ਕੋਈ ਗੱਲ ਨਹੀਂ ਬਾਈ, ਬਣਾ ਕੇ ਪਾਵਾਂਗੇ। ਪੁਰਾਣੇ ਟਰੈਕਟਰਾਂ ਦਾ ਯਾਰ, ਜਿਹੜਾ ਪੁਰਾਣੀ ਸ਼ੋਅ ਵਾਲਾ, ਉਹਦੇ ਬਹੁਤ ਫੋਨ ਆਉਂਦੇ ਬਾਈ ਡੇਲੀ ਬਾਈ, ਪੁਰਾਣੀ ਸ਼ੋਅ ਵਾਲਾ ਉੱਚਾ ਮਾਡਲ ਕੋਈ ਟਰੈਕਟਰ। ਟਰੈਕਟਰ ਦੀ ਮੰਗ ਵੱਧ ਗਈ ਉਹਦੀ।
ਇੱਕ ਚੀਜ਼ ਤੂੰ ਆਣ ਦੇਖ ਲਈ।
ਹਾਂ।
ਆਪਣੇ ਕੋਲ ਦੋ ਖੜੇ ਤੇ ਪਹਿਲਾਂ।
ਹਾਂ।
ਇੱਕ 16 ਟਾਇਰਾਂ ਮਾ, ਇੱਕ 14 ਮਾ।
ਹਾਂ।
ਜਦ ਕਿਸੇ ਨੇ ਵੀ ਫੋਨ ਨਹੀਂ ਕਰਿਆ।
ਹਾਂ।
ਜਦ ਵਿਕ ਗਏ ਬਾਈ, ਤੁਹਾਡੇ ਕੋਲ ਖੜਾ ਤਾ ਯਾਰ।
ਆਹੋ, ਉਹ ਤਾਂ ਹੈ।
ਇਹ ਹੁੰਦਾ ਕੁਦਰਤੀ।
ਹਾਂ।
ਇੱਧਰ ਬਣਾ ਵੀਡੀਓ।
ਲੋ ਜੀ ਬਾਈ, ਚੱਲਿਆ ਟਰੈਕਟਰ।
ਸਾਨੂੰ ਤਾਂ ਤੁਸੀਂ ਰੋਜ਼ ਦੇਖਦੇ।
ਅਲਵਿਦਾ, ਅਲਵਿਦਾ ਜੀ 3055। ਇੱਕ ਟਰੈਕਟਰ ਆਪਾਂ ਨੇ ਹੋਰ ਦੇ ਦੇਣਾ ਵੀਰੇ ਕੱਲ੍ਹ ਨੂੰ ਸ਼ਾਇਦ। ਰਜਿੰਦਰ ਵੀਰੇ, ਇੱਕ ਟਰੈਕਟਰ ਆਪਾਂ ਹੋਰ ਦੇ ਦੇਣਾ। ਵਾਹਿਗੁਰੂ ਸੁੱਖ ਰੱਖੀਂ, ਤਰੱਕੀਆਂ ਬਖਸ਼ੀਂ ਬਾਈ ਨੂੰ ਕੰਮਕਾਰ 'ਚ। ਲੋ ਜੀ ਬਾਈ।
ਆਵਾਜ਼ ਸੁਣੋ ਬਾਈ ਟਰੈਕਟਰ ਦੀ, ਕਿਆ ਸੋਹਣੀ ਆ। ਦੇਖੋ ਕਿਆ ਸੋਹਣੀ ਆਵਾਜ਼ ਆ। ਤੇ ਲੋ ਬਾਈ ਮਿੱਤਰੋ, ਆਪਾਂ ਨੇ ਕੱਲ ਵੀ ਵੀਡੀਓ ਪਾਈ ਸੀ ਸ਼ਕਤੀਮਾਨ ਵਾਲੇ ਵੀਰਾਂ ਦੀ, ਵੀ 2 ਦਿਨ ਜਿਹੜਾ ਆਪਣਾ ਮੇਲਾ ਚੱਲਣਾ ਹੈ ਲੁਧਿਆਣਾ ਖੇਤੀਬਾੜੀ ਵਾਲਿਆਂ, ਉਹਦੇ ਵਾਸਤੇ ਇੱਕ ਸਕੀਮ ਆਈ ਹੈ। ਤੇ ਬਾਈ ਤੁਹਾਨੂੰ ਗਜਿੰਦਰ ਵੀ ਦੱਸੂਗਾ ਸਕੀਮ ਬਾਰੇ। ਬਾਈ ਤਾਂ ਅੱਜ ਹੈ ਨਹੀਂ, ਪਹਿਲਾਂ ਲੰਘ ਗਿਆ। ਹੋਰ ਵੀਰੇ?
ਬਾ ਵਧੀਆ ਜੀ, ਤੁਸੀਂ ਦੱਸੋ।
ਠੀਕ ਹੈ ਬਾਈ, ਤੇ ਵਧੀਆ ਵੀਰੇ। ਆਹ ਮਾੜਾ ਦੱਸ ਦੇ ਵੀਰੇ ਸਕੀਮ ਕਿੱਦਾਂ ਇਹਨਾਂ ਦੀ।
ਇਹ ਵੀਰੇ 7 ਤੇ 8 ਫੁੱਟ ਰੂਟਾਵੀਟਰ ਤੇ ਸ਼ਕਤੀਮਾਨ ਦੀ ਸਕੀਮ ਆ, ਆਟਾ ਚੱਕੀ ਫ੍ਰੀ ਹੈ ਇਹਦੇ ਨਾਲ 16,000 ਦੀ ਹੈ ਜਿਹੜੀ।
ਠੀਕ ਹੈ ਜੀ।
ਇਹ 15 ਮਾਰਚ ਤੱਕ, ਮਤਲਬ ਮੇਲੇ ਤੱਕ ਫ੍ਰੀ ਹੈ ਇਹ ਸਕੀਮ, ਮਤਲਬ ਜਿਹੜਾ ਫ੍ਰੀ ਮਿਲਣੀ।
ਕੱਲ ਨੂੰ 14 ਤੇ 15 ਨੂੰ, ਸਿਰਫ 2 ਦਿਨ ਦੇ ਵਿੱਚ ਵਿੱਚ ਜਿਹੜਾ ਵੀ ਸ਼ਕਤੀਮਾਨ ਦਾ 7 ਜਾਂ 8 ਫੁੱਟਾ ਲੰਦਾ ਹੈ, ਉਹਨੂੰ ਜਾਣੀ ਕਿ ਨਾਲ 16,000 ਰੁਪਏ ਦੀ ਜਿਹੜੀ, ਅੱਛਾ, ਮਤਲਬ ਕਿ ਲੈ ਬਾਅਦ ਚ ਲਵੇ।
ਹਾਂ, 14 ਦੇ 15। ਹਾਂ, ਚਾਹੇ ਬੁੱਕ ਵੀ ਕਰਾ ਦੇਵੇ। ਹਾਂ, ਲੈ ਬਾਅਦ ਚ ਲਵੇ, ਸਾਈ ਵਧਾਈ ਕਰਕੇ ਬੰਦਾ ਵੀ ਹਾਂ ਭਾਈ ਅਸੀਂ ਲੈਣਾ ਹੀ ਲੈਣਾ।
ਠੀਕ ਆ, ਮਤਲਬ ਕਿ ਠੀਕ, ਠੀਕ ਆ, ਵੀ ਲੈਣਾ ਹੀ ਲੈਣਾ। ਠੀਕ ਆ, ਆਪਣੀ 10-15 ਹਜ਼ਾਰ ਸਾਈ ਦੇ ਦੇਵੇ।
ਹਾਂ,
ਠੀਕ ਆ,
ਬੁੱਕ ਕਰਾ ਕੇ ਉਹਨੂੰ ਮਤਲਬ 16,000 ਦੀ ਜਿਹੜੀ ਆਟਾ ਚੱਕੀ ਆਮ ਘਰਾਂ ਵਿੱਚ ਲਾਉਂਦੇ ਆਪਾਂ, 16,000 ਦੀ ਮਿਲਦੀ ਹੈ ਵੈਸੇ ਬਾਜ਼ਾਰ ਚੋਂ, ਤੇ ਉਹ ਇਹਨਾਂ ਨੇ ਫ੍ਰੀ ਆਫ ਕਾਸਟ ਦੇਣੀ ਹੈ।
ਹਾਂ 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 ਹਾਂ, ਠੀਕ ਆ, ਓਕੇ। ਮਤਲਬ ਕਿ ਕੰਪਨੀ ਵੱਲੋਂ ਸਕੀਮ ਹੈ।
ਕੰਪਨੀ ਵੱਲੋਂ ਸਕੀਮ ਹੈ ਉਹ 15 ਮਾਰਚ ਤੱਕ, ਉਸ ਤੋਂ ਬਾਅਦ ਨਹੀਂ।
ਠੀਕ ਆ, 15 ਮਾਰਚ ਤੱਕ। ਬਾਈ ਜੇ ਕਿਸੇ ਦਾ ਮਨ ਹੈਗਾ ਇਹ, ਕੋਈ ਹਜੇ ਕਹਿੰਦਾ ਵੀ 5-6 ਮਹੀਨੇ ਤੱਕ ਲੈਣਾ ਏ, ਜਾਂ ਕਈ ਦਾ ਮਨ ਹੁੰਦਾ ਵੀ ਅਗਲੇ ਸਾਲ ਲੈਣਾ ਹਨਾ, ਮਤਲਬ ਕਿ ਰੋਟਾਵੇਟਰ ਦਾ ਰੇਟ ਬਾਈ ਉਹੀ ਆ ਪਹਿਲਾਂ ਵਾਲਾ ਹੀ, ਰੇਟ ਉਹੀ ਆ ਜੋ ਰੇਟ ਅੱਗੇ ਤਾਂ।
ਹਾਂ, ਰੇਟ ਉਹੀ ਆ,
ਤੁਹਾਨੂੰ 16,000 ਦੀ ਨਾਲ ਚੱਕੀ ਬਾਈ ਫ੍ਰੀ ਮਿਲ ਜਾਣੀ ਆ।
ਉਹਦੇ ਨਾਲ ਬਸ ਪਲੱਸ ਹੋ ਜਾਣੀ ਆ ਵੀ ਆਟਾ ਚੱਕੀ ਫ੍ਰੀ ਮਿਲਣੀ ਆ।
ਹਾਂ, ਇਹ ਸਰ ਬਾਈ ਕੰਪਨੀ ਇਹ ਬਾਈ ਹਰੇਕ ਸਾਲ ਜਦੋਂ ਮੇਲਾ ਹੁੰਦਾ ਕੰਪਨੀ ਪਿਛਲੀ ਵਾਰ ਬਲੇਡ ਦਿੱਤੇ ਤੇ ਨਾਲ ਬਲੇਡ ਜਾਣੀ ਕਿ ਸਸਤੇ ਨੇ, ਬਲੇਡ ਦਾ 8-9 ਹਜ਼ਾਰ ਦੇ ਹੁੰਦੇ ਆ, ਇਹ ਥੋੜ੍ਹੀ ਮਹਿੰਗੀ ਆ ਕੰਪਨੀ।
ਅੱਛਾ, ਇਹ 16,000 ਦੀ ਲਿਆਂਦੀ ਆ ਬਾਹਰੋਂ 15।
ਮਤਲਬ ਕਿ ਕੰਪਨੀ ਹਰੇਕ ਵਾਰ ਵਧੀਆ ਕੋਸ਼ਿਸ਼ ਕਰਦੀ ਵੀ ਸਾਡੇ ਕੋਲ ਸਾਡਾ ਪ੍ਰੋਡਕਟ ਵਿਕੇ। ਇਹਨੇ ਹਰੇਕ ਨੂੰ ਹੁੰਦਾ ਹੀ ਆ ਅੱਜ ਕੱਲ੍ਹ ਬਾਈ, ਤੁਹਾਨੂੰ ਪਤਾ ਵੀ ਕੁਛ ਨਾ ਕੁਛ ਜੇ ਅੱਜ ਚੀਜ਼ ਵੇਚਣੀ ਕੁਛ ਨਾ ਕੁਛ ਕਰਨਾ ਪੈਂਦਾ।
ਕਰਨਾ ਪੈਂਦਾ
ਠੀਕ ਆ, ਤਾਂ ਬਾਈ ਸ਼ਕਤੀਮਾਨ ਨੇ ਆਹ ਸਕੀਮ ਕੱਢੀ ਆ ਵੀ ਆਟਾ ਚੱਕੀ ਦੇਣੀ ਆ। ਜਿਹਨੇ ਵੀ ਬਾਈ ਲੈਣਾ ਹੈ, ਕੋਈ ਲੈਣ ਦਾ ਕੋਈ ਹਜੇ ਵਿਚਾਰ ਬਣਾ ਰਿਹਾ ਵੀ ਅਗਲੇ ਸਾਲ ਲੈਣਾ ਜਾਂ ਰੁੱਕ ਕੇ ਲੈਣਾ, ਤਾਂ ਹੁਣ ਲੈ ਸਕਦਾ ਬਾਈ। ਰੁੱਕ ਕੇ ਬੇਸ਼ੱਕ ਮਹੀਨੇ ਤੱਕ ਲੈ ਲਿਓ, ਬੁੱਕ ਕਰਾ ਦਿਓ ਤੁਸੀਂ, ਤੁਹਾਨੂੰ ਸਕੀਮ ਨਾਲ ਮਿਲ ਜਾਣੀ ਆ। ਠੀਕ ਆ, ਤੇ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਡੀਲਰ ਕੋਲੇ ਬੁੱਕ ਕਰਾ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਉੱਥੇ ਹੀ ਜਾਣਾ।
ਨਾਲ ਮਿਲ ਜੂਗੀ ਹੂੰ।
ਨੰਬਰ ਬਾਈ ਮੈਂ ਤੁਹਾਨੂੰ ਸਾਹਮਣੇ ਆ ਦੇਖੋ ਜ਼ੂਮ ਕਰਕੇ ਚੈੱਕ ਕਰਾ ਰਿਹਾ, 9417734543, ਇਹ ਨੰਬਰ 'ਤੇ ਬਾਈ ਕਾਲ ਕਰਕੇ ਤੁਸੀਂ ਪੂਰੀ ਸਕੀਮ ਜਿਹੜੇ ਹੋਰ ਜਾਣਕਾਰੀ ਲੈਣੀ ਸਮਝ ਸਕਦੇ ਆ ਬਾਈ।
ਕੰਮ ਚੱਲ ਰਿਹਾ ਜੇ।
ਠੀਕ ਆ, ਤੇ ਬਾਈ ਅੱਜ ਬਾਈ ਨੂੰ ਸੱਬਾ ਲੈਣਾ, ਬਾਈ ਲੈਣਾ ਆਇਆ ਸੱਬਾ ਅੱਜ ਪੂਰਾ ਸੈੱਟ ਹੋਇਆ ਪਿਆ। ਬਹੁਤ ਰੋਕਦੇ ਆ ਬਾਈ ਇਹਨੂੰ ਦਾਰੂ ਪੀਣ ਤੇ, ਪਰ ਕਿੱਥੇ ਹਟਦਾ ਇਹ। ਠੀਕ ਆ, ਬਾਕੀ ਬਾਈ ਪੁਰਾਣੇ ਟਰੈਕਟਰ ਆਪਣੇ ਕੋਲ ਖੜੇ ਆ ਵਿੱਚ ਕੱਟੇ ਸਾਰੇ ਹੀ, ਤੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਆਪਣੇ ਕੋਲ ਆ ਕੇ ਦੇਖ ਸਕਦਾ ਜੀ। ਵਿੱਚ ਕੱਟੇ ਵੀ ਆਪਣੇ ਕੋਲ ਜ਼ਿਆਦਾਤਰ ਵਿੱਚ ਕੱਟੇ ਵੀ ਸਿੱਧੇ ਵੀ ਹੁੰਦੇ ਆ ਬਾਈ ਟਰੈਕਟਰ। ਠੀਕ ਹੈ ਜੀ, ਤੇ ਬਾਕੀ ਜੇ ਕਿਸੇ ਮੇਰੇ ਵੀਰ ਨੇ ਹੋਰ ਕੋਈ ਵੀ ਨਵਾਂ ਟਰੈਕਟਰ ਲੈਣਾ ਇੰਡੋ ਫਾਰਮ, ਤਾਂ ਆ ਕੇ ਦੇਖ ਸਕਦਾ ਜੀ। ਰੇਟ ਬਾਈ ਫੋਨ ਤੇ ਦੱਸ ਦਿਆ ਕਰਾਂਗੇ ਆਪਾਂ, ਕਿਸੇ ਨੇ ਲੈਣਾ ਹੁੰਦਾ। ਤੇ ਕਈ ਵੀਰ ਬਾਈ ਜਿੱਦਾਂ ਆਪਾਂ ਕਈ ਵੀ ਬਾਈ ਤੁਸੀਂ ਵੀਡੀਓ 'ਚ ਰੇਟ ਨਹੀਂ ਦੱਸਦੇ ਟਰੈਕਟਰਾਂ ਦੇ, ਠੀਕ ਹੈ ਜੀ। ਨਵਿਆਂ ਦਾ ਬਾਈ ਜਿੱਦਾਂ ਹਰੇਕ ਡੀਲਰ ਦਾ ਆਪਣਾ ਆਪਣਾ ਰੇਟ ਆ, ਤਾਂ ਕਰਕੇ ਅਸੀਂ ਰੇਟ ਨਹੀਂ ਦੱਸਦੇ ਵੀਡੀਓ ਦੇ ਵਿੱਚ। ਜੇ ਕਿਸੇ ਨੇ ਵੀ ਰੇਟ ਪਤਾ ਕਰਨਾ ਹੁੰਦਾ ਤਾਂ ਬਾਈ ਫੋਨ ਕਰ ਸਕਦਾ ਜੀ। ਫੋਨ ਤੇ ਆਪਾਂ ਸਾਰੀ ਗੱਲਬਾਤ ਦੱਸ ਦਾਂਗੇ ਜੀ। ਆਪਣੇ ਜਿੱਥੇ ਜੇ ਮੰਨ ਕੇ ਤੁਹਾਡੇ ਏਰੀਏ ਵਿੱਚ ਡੀਲਰ ਨਹੀਂ ਹੈਗਾ ਇੰਡੋ ਫਾਰਮ, ਤਾਂ ਆਪਾਂ ਤੁਹਾਡੇ ਏਰੀਏ 'ਚ ਟਰੈਕਟਰ ਦੇ ਦਾਂਗੇ। ਜੇ ਤੁਹਾਡੇ ਏਰੀਏ ਵਿੱਚ ਡੀਲਰ ਹੈਗਾ, ਫਿਰ ਆਪਾਂ ਦੇ ਨਹੀਂ ਸਕਦੇ ਬਾਈ, ਠੀਕ ਹੈ ਜੀ। ਬਾਕੀ ਜੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਥੱਲੇ ਦਿੱਤੇ ਨੰਬਰ ਤੇ ਲੈ ਸਕਦਾ ਬਾਈ। ਜੇ ਕਿਸੇ ਮੇਰੇ ਵੀਰ ਨੇ ਟਰੈਕਟਰ ਕੋਈ ਸਿੱਧਾ ਵੇਚਣਾ ਹੁੰਦਾ ਤਾਂ ਉਹ ਵੀ ਬਾਈ ਲੈ ਲਾਂਗੇ। ਆਪਣੇ ਟਰੈਕਟਰ ਦੀਆਂ ਫੋਟੋ ਵੀਡੀਓ ਪਾ ਦਿਆ ਕਰੋ ਤੇ ਰੇਟ ਦੱਸ ਦਿਆ ਕਰੋ ਜੀ, ਠੀਕ ਹੈ ਜੀ। ਅੱਜ ਦੀ ਵੀਡੀਓ 'ਚ ਇੰਨਾ ਹੀ ਜੀ। ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ।